ਮੈਂ ਮੁਕੇਸ਼ ਸ਼ਰਮਾ। ਤੁਹਾਨੂੰ ਦੱਸ ਦਈਏ ਕਿ ਬਰਸਾਤਾਂ ਦਾ ਜਿਹੜਾ ਮੌਸਮ ਚੱਲ ਰਿਹਾ ਹੈਗਾ, ਉਹਦੇ ਚਲਦੇ ਜਿਹੜੇ ਹੈਗਾ ਸਨੇਕ ਬਾਈਟ ਦੇ ਕੇਸ ਜਿਹੜੇ ਆ ਤੁਹਾਨੂੰ ਮਿਲਦੇ ਹੈਗੇ ਤੇ ਉਹਦੇ ਚਲਦੇ ਜਿਹੜੇ ਆ ਅੱਜ ਹੀ ਸਿਵਲ ਹਸਪੀਟਲ ਆਏ ਆ, ਜਿਹਦੇ ਵਿੱਚ ਐਸਐਮਓ ਜਿਹੜੇ ਹੈਗੇ ਸੁਨੀਲ ਚੰਦ, ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ ਕਿ ਉਹਨਾਂ ਦਾ ਕੀ ਕਹਿਣਾ ਹੈਗਾ ਜਿਹੜੇ ਸਨੇਕ ਬਾਈਟ ਹੈ ਤੇ ਸਿਵਲ ਹਸਪੀਟਲ ਦੇ ਵਿੱਚ ਸਨੇਕ ਬਾਈਟ ਨੂੰ ਲੈ ਕੇ ਕਿੱਦਾਂ ਦੇ ਪ੍ਰਬੰਧ ਹੈਗੇ ਆ ਤੇ ਸਨੇਕ ਵੈਕਸੀਨ ਜਿਹੜੀ ਹੈਗੀ ਆ ਉਹ ਸਿਵਲ ਹਸਪੀਟਲ 'ਚ ਉਪਲਬਧ ਹੈ ਜਾਂ ਨਹੀਂ ਹੈ। ਤੇ ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਮਤਲਬ ਕਿ ਅਗਰ ਕਿਸੇ ਨੂੰ ਵੀ ਸਨੇਕ ਬਾਈਟ ਹੁੰਦੀ ਹੈਗੀ ਆ ਤੇ ਉਹ ਆਪਣਾ ਟ੍ਰੀਟਮੈਂਟ ਕਰਾਉਣ ਸਿਵਲ ਹਸਪੀਟਲ 'ਚ ਆਉਣ ਤੇ ਜਿਹੜਾ ਟੋਟਲੀ ਜਿਹੜਾ ਹੈਗਾ ਸਰਕਾਰ ਵੱਲੋਂ ਜਿਹੜਾ ਹੈਗਾ ਸਨੇਕ ਬਾਈਟ ਨੂੰ ਲੈ ਕੇ ਜਿਹੜਾ ਟ੍ਰੀਟਮੈਂਟ ਹੈਗਾ ਉਹ ਫ੍ਰੀ ਜਿਹੜਾ ਇੱਥੇ ਇਲਾਜ ਕੀਤਾ ਜਾਂਦਾ ਹੈਗਾ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.
ਕਿ ਅੱਜ ਕੱਲ੍ਹ ਬਰਸਾਤਾਂ ਦਾ ਸੀਜ਼ਨ ਚੱਲ ਰਿਹਾ ਹੈਗਾ ਤੇ ਆਮ ਤੌਰ ਤੇ ਦੇਖਣ ਚ ਆਇਆ ਹੈ ਕਿ ਜਿਹੜੇ ਸਨੇਕਸ ਜਾਂ ਸੱਪ ਜਿਹੜੇ ਹੈਗੇ ਆ, ਇਹ ਆਮ ਤੌਰ ਤੇ ਹੀ ਦੇਖਣ ਨੂੰ ਮਿਲਦੇ ਹੈਗੇ ਆ। ਜੇ ਕਿਸੇ ਨੂੰ ਖੁਦਾ ਨਾ ਖਾਸਤਾ ਜੇ ਸਨੇਕ ਬਾਈਟ ਹੋ ਜਾਂਦਾ ਹੈਗਾ ਤੇ ਤੁਰੰਤ ਉਸ ਪੇਸ਼ੈਂਟ ਨੂੰ ਸਿਵਲ ਹਸਪੀਟਲ ਲੈ ਕੇ ਆਉਣਾ ਚਾਹੀਦਾ ਹੈ। ਸਾਡੇ ਕੋਲ ਜਿਹੜੇ ਸਾਰੇ ਦੇ ਸਾਰੇ ਪੁਖਤਾ ਪ੍ਰਬੰਧ ਹੈਗੇ ਆ, ਚਾਹੇ ਕਿਸੇ ਵੀ ਕਿਸਮ ਦੀ ਮੈਡੀਸਨ ਹੈਗੀ ਹੈ ਜਾਂ ਐਂਟੀ ਸਨੇਕ ਵੇਨਮ ਹੈਗਾ ਹੈ। ਇਹ ਜਿਹੜੀ ਸੁਵਿਧਾ ਜਿਹੜੀ ਹੈਗੀ ਹੈ ਸਰਕਾਰ ਵੱਲੋਂ ਟੋਟਲੀ ਫ੍ਰੀ ਹੈਗੀ ਹੈ ਤੇ ਇਹਦਾ ਜਿਹੜਾ ਇਲਾਜ ਹੈਗਾ ਟੋਟਲੀ ਫ੍ਰੀ ਸਿਵਲ ਹਸਪੀਟਲ ਵਿਖੇ ਕੀਤਾ ਜਾਂਦਾ ਹੈਗਾ। ਇੱਕ ਮੈਂ ਤੁਹਾਨੂੰ ਹੋਰ ਵੀ ਤੁਹਾਡੇ ਰਾਹੀਂ ਲੋਕਾਂ ਤੱਕ ਗੱਲ ਪਹੁੰਚਾਉਣਾ ਚਾਹੁੰਦਾ ਹੈਗਾ ਕਿ ਜੇ ਜਿੰਨੇ ਵੀ ਸਨੇਕਸ ਆਏ ਆ ਆਪਾਂ ਨੂੰ ਦਿਖਦੇ ਹੈਗੇ ਆ, ਉਹਨਾਂ ਵਿੱਚੋਂ ਸਿਰਫ 2% ਜਿਹੜੇ ਸਨੇਕਸ ਹੈਗੇ ਆ ਇਹ ਪੋਇਜ਼ਨਸ ਹੁੰਦੇ ਹੈਗੇ ਆ। ਇਸ ਕਰਕੇ ਬਹੁਤ ਜ਼ਿਆਦਾ ਡਰਨ ਦੀ ਲੋੜ ਨਹੀਂ ਹੈ ਤੇ ਜੇ ਸਨੇਕ ਬਾਈਟ ਹੋ ਹੀ ਜਾਂਦਾ ਹੈ ਤੇ ਸਿਵਲ ਹਸਪੀਟਲ ਵਿਖੇ ਆ ਕੇ ਆਪਣਾ ਟੋਟਲੀ ਫ੍ਰੀ ਇਲਾਜ ਕਰਵਾ ਸਕਦੇ ਹੈ।
ਸਰ, ਹੁਣ ਤੱਕ ਕਿੰਨੇ ਕੁ ਕੇਸ ਇਸ ਵੇਲੇ ਤੱਕ ਆ ਚੁੱਕੇ ਆ?
ਇਸ ਵੇਲੇ ਇਸ ਮਹੀਨੇ ਲਗਭਗ ਚਾਰ ਜਾਂ ਪੰਜ ਪੇਸ਼ੈਂਟ ਜਿਹੜੇ ਹੈਗੇ ਹੁਣ ਤੱਕ ਅਸੀਂ ਬਿਲਕੁਲ ਸਕਸੈਸਫੁਲੀ ਟਰੀਟ ਕਰ ਚੁੱਕੇ ਹਾਂ।